ਦਿਓ ਸ਼੍ਰੀ ਗੁਰ ਤਹਿ ਬੈਸਾਇਓ। ਹਰੀ ਅਕਾਲ ਪੁਰਖ ਵਾਹਿਗੁਰੂ ਨੇ ਸਿੰਘਾਸਣ ਦਿੱਤਾ ਤੇ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਉੱਥੇ ਬਿਠਾਇਆ। ਰਹਸ ਕਰੈ ਸੁਰਦੇਵ, ਤੋਹਿ ਜਸ ਜੈ ਜੈ ਜੰਪੈ, ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪੈ। ਕਾਟੇ ਸੋ ਪਾਪ ਤਿਨ ਨਰੋਂ ਕੇ, ਗੁਰ ਰਾਮਦਾਸ ਜਿਨ ਪਾਇਓ, ਛਤਰ ਸਿੰਘਾਸਨ ਪ੍ਰਿਥਮੀ ਗੁਰ ਅਰਜਨ ਕੋ ਦੇ ਆਇਓ। ਜਿਸ ਵੇਲੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਸੱਚਖੰਡ ਪਿਆਨਾ ਕਰਦੇ ਆ, ਉਸ ਵੇਲੇ ਸ੍ਰੀ ਗੁਰੂ ਰਾਮਦਾਸ ਜੀ ਜਦੋਂ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਜਾਂਦੇ, ਵਾਹਿਗੁਰੂ ਜੀ ਨੇ ਆਪ ਆਪਣੇ ਆਸਣ ਤੇ ਬਿਠਾਇਆ, ਆਸਣ ਤੇ ਬਿਠਾ ਕੇ ਸਤਿਕਾਰ ਕੀਤਾ ਔਰ ਦੇਵਤਿਆਂ ਨੇ ਗੁਰੂ ਰਾਮਦਾਸ ਮਹਾਰਾਜ ਦੀ ਜੈ ਜੈਕਾਰ ਕੀਤੀ ਸਾਧ ਸੰਗਤ। ਤੇ ਜਿਨ੍ਹਾਂ ਨੇ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਜੈ ਜੈਕਾਰ ਕੀਤੀ, ਉਹਨਾਂ ਦੇ ਅੰਦਰਲੇ ਪਾਪ ਕੱਟੇ ਗਏ, ਉਹਨਾਂ ਦੇ ਦੁੱਖ ਕੱਟੇ ਗਏ, ਉਹਨਾਂ ਦੇ ਅੰਦਰੋਂ ਆਸੁਰੀ ਸੰਪਦਾ ਸੀ ਜਿਹੜੀ ਉਹ ਨਾਸ਼ ਹੋ ਗਈ ਸਾਧ ਸੰਗਤ। ਤੇ ਉਹ ਲਿਖਦੇ ਆ ਕਿ ਸਤਿਗੁਰੂ ਗੁਰੂ ਰਾਮਦਾਸ ਜੀ ਨੇ ਧਰਤੀ ਦੇ ਉੱਤੇ ਗੁਰਿਆਈ ਗੱਦੀ ਦਾ ਛਤਰ ਆਪਣੇ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਦੇ ਦਿੱਤਾ ਤੇ ਆਪ ਸੱਚਖੰਡ ਆ ਗਏ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਫਿਰ ਬਾਬਾ ਬੁੱਢਾ ਜੀ ਨੇ ਸਾਰੀ ਸੰਗਤ ਨੂੰ ਅੰਤਮ ਦਰਸ਼ਨ ਕਰਵਾਏ ਔਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੀਰ ਦਾ ਸਭ ਤੋਂ ਪਹਿਲਾਂ ਇਸ਼ਨਾਨ ਕਰਵਾਇਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨਾਲ ਲੱਗੇ। ਦਹੀਂ ਲਈ ਪਵਿੱਤਰ ਸੁੱਚੀ ਦਹੀਂ ਦੇ ਨਾਲ ਸਤਿਗੁਰੂ ਜੀ ਦੇ ਸੁੰਦਰ ਦਾੜ੍ਹੀ ਦਾ ਇਸ਼ਨਾਨ ਕਰਵਾਇਆ, ਕੇਸਾਂ ਦਾ ਇਸ਼ਨਾਨ ਕਰਵਾਇਆ। ਜਿਸ ਤਰ੍ਹਾਂ ਦੇ ਵਸਤਰ ਆਪ ਪਹਿਨਦੇ ਸਨ, ਉਹ ਵਸਤਰ ਸਤਿਗੁਰੂ ਜੀ ਦੇ ਸਰੀਰ ਦੇ ਉੱਤੇ ਪਹਿਨਾਏ ਗਏ ਔਰ ਸਿੱਖਾਂ ਦੀ ਡਿਊਟੀ ਲਾ ਦਿੱਤੀ ਗਈ ਕਿ ਦਰਿਆ ਦੇ ਕੰਢੇ ਸਾਰੀਆਂ ਵਸਤੂਆਂ, ਚੰਦਨ ਦੀਆਂ ਲੱਕੜਾਂ, ਖੁਸ਼ਬੂਦਾਰ ਵਸਤੂਆਂ, ਤਿਲ, ਘੀ, ਜੌਂ ਇਤਿਆਦਿਕ ਜੋ ਚਿਖਾ ਦੇ ਵਿੱਚ ਪਾਇਆ ਜਾਂਦਾ, ਉਹ ਸਾਰਾ ਕੁਝ ਮੰਗਾਇਆ ਔਰ ਸੁੰਦਰ ਵਿਮਾਨ ਤਿਆਰ ਕੀਤਾ ਗਿਆ। ਸਾਧ ਸੰਗਤ, ਸੁੰਦਰ ਵਿਮਾਨ ਦੇ ਵਿੱਚ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਸੋਹਣੇ ਸਰੀਰ ਨੂੰ ਰੱਖਿਆ ਗਿਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਟਾਹਣੀਆਂ ਦੇ ਵਿੱਚੋਂ ਸਭ ਤੋਂ ਅੱਗੇ ਲੱਗੇ ਔਰ ਰਾਗੀ ਜਥੇ, ਕੀਰਤਨੀਏ, ਰਬਾਬੀ ਸਾਧ ਸੰਗਤ ਵੈਰਾਗਮਈ ਬਾਣੀ ਦਾ ਕੀਰਤਨ ਕਰਦੇ ਅੱਗੇ ਅੱਗੇ ਜਾ ਰਹੇ ਹਨ। ਆਪ ਮੁਹਾਰੇ ਸੰਗਤਾਂ ਦੇ ਮੁਖੋਂ ਅੰਮ੍ਰਿਤਮਈ ਬਾਣੀ ਦੇ ਬੋਲ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਸਾਰੀਆਂ ਸੰਗਤਾਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਰਦੀਆਂ ਜਾ ਰਹੀਆਂ ਨੇ। ਉਸ ਵੇਲੇ ਸਤਿਗੁਰੂ ਜੀ ਦੇ ਪਵਿੱਤਰ ਸਰੀਰ ਨੂੰ ਜਾ ਕੇ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਉਸ ਪਵਿੱਤਰ ਚਿਖਾ ਦੇ ਉੱਤੇ ਸ਼ੋਭਾਇਮਾਨ ਕਰ ਦਿੱਤਾ ਗਿਆ। ਫਿਰ ਚੰਦਨ ਦੀਆਂ ਲੱਕੜਾਂ ਉੱਤੇ ਸਜਾ ਕਰਕੇ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਸਾਧ ਸੰਗਤ ਸਤਿਗੁਰਾਂ ਦੇ ਪਵਿੱਤਰ ਸਰੀਰ ਨੂੰ ਅਗਨ, ਜਿਹਨੂੰ ਆਪਾਂ ਕਹਿੰਦੇ ਆ ਨਾ ਚੰਡੀ ਦੇਣੀ ਜਾਂ ਚੰਡਾ ਦੇਣਾ, ਜੋ ਅੰਤਮ ਸੰਸਕਾਰ ਸੀ ਉਹ ਕੀਤਾ। ਉੱਥੇ ਬੈਠੇ ਗੁਰੂ ਕੇ ਸਿੱਖ ਬਾਣੀ ਪੜ੍ਹਦੇ ਰਹੇ। ਤੇ ਫਿਰ ਇਸ ਤਰੀਕੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ, ਆਪਣੀ ਜੋਤ ਨੂੰ ਜੋਤ ਵਿੱਚ ਰਲਾ ਗਏ। ਸਤਿਗੁਰੂ ਜੀ ਦੇ ਜਾਣ ਨਾਲ 3 ਦਿਨ ਤੱਕ ਲਗਾਤਾਰ ਗੁਰੂ ਦੀ ਬਾਣੀ ਦਾ ਕੀਰਤਨ ਹੁੰਦਾ ਰਿਹਾ। ਗੁਰੂ ਅਮਰਦਾਸ ਮਹਾਰਾਜ ਦੇ ਡਿਉਢੇ ਦੇ ਲਾਗੇ ਇਹ ਸਾਰਾ ਕੁਝ ਹੋਇਆ ਔਰ 10ਵੇਂ ਦਿਨ ਸੰਗਤਾਂ ਨੂੰ ਬੁਲਾ ਕੇ ਸਾਧ ਸੰਗਤ ਅਰਦਾਸ ਬੇਨਤੀ ਹੋਈ ਔਰ ਜੋ ਪਿਤਾ ਪੁਰਖੀ ਦਸਤਾਰ ਮਿਲਦੀ ਹੈ, ਗੁਰਿਆਈ ਗੱਦੀ ਦੀ ਤੇ ਮਿਲ ਗਈ ਸੀ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਦਿੱਤੀ ਗਈ। ਔਰ ਬਾਬੇ ਪ੍ਰਿਥੀ ਚੰਦ ਨੇ ਵੀ ਬਹੁਤ ਵੱਡਾ ਬਖੇੜਾ ਕੀਤਾ। ਉਹਦੇ ਬਖੇੜਿਆਂ ਦੀ ਪਰਵਾਹ ਨਾ ਕਰਦੇ ਹੋਏ ਧੰਨ ਗੁਰੂ ਅਰਜਨ ਦੇਵ ਮਹਾਰਾਜ ਫਿਰ ਗੁਰਿਆਈ ਗੱਦੀ ਦੇ ਉੱਤੇ ਬੈਠ ਕੇ ਸੰਗਤਾਂ ਦਾ ਭਲਾ ਕਰਦੇ ਰਹੇ। ਐਸੇ ਸਤਿਗੁਰੂ ਦੀਨ ਦਿਆਲ ਸ੍ਰੀ ਗੁਰੂ ਰਾਮਦਾਸ ਜੀ, ਜੇ ਉਹਨਾਂ ਦੇ ਜੀਵਨ ਸੰਬੰਧੀ ਆਪਾਂ ਵਿਚਾਰ ਆਰੰਭ ਕਰ ਦਈਏ, ਬੜੀਆਂ ਹੀ ਸੂਖਮ ਬਰੀਕ ਬਰੀਕ ਗੱਲਾਂ ਇਤਿਹਾਸ ਦੀਆਂ ਅੱਗੇ ਦੀ ਅੱਗੇ ਆਉਂਦੀਆਂ ਰਹਿੰਦੀਆਂ ਹਨ, ਪਰ ਸੂਖਮ ਸੰਖੇਪ ਰੂਪ ਵਿੱਚ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਸੱਚਖੰਡ ਗਮਨ ਦਿਵਸ ਦੇ ਉੱਤੇ ਅੱਜ ਦੀ ਆਪਾਂ ਵਿਚਾਰ ਕੀਤੀ ਹੈ। ਆਓ, ਜੋ ਅੱਜ ਦਾ ਪਾਵਨ ਹੁਕਮਨਾਮਾ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ ਹੈ, ਉਸ ਪਾਵਨ ਹੁਕਮ ਦੀ ਵਿਚਾਰ ਕਰੀਏ ਜੀ।
ਸਤਿਨਾਮ।